ਕੀ ਲੀਗਲੀ ਤੌਰ ਤੇ ਹਾਈ ਕੋਰਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਜਾ ਸਕਦੀ, ਕਹਿ ਨਹੀਂ ਸਕਦੀ ਕਿ ਭਾਈ ਆਟੋਨੋਮਸ ਬਾਡੀ ਹੈ ਸਾਡੀ, ਸਾਡੇ ਕੰਮਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਸਰਕਾਰ ਦੀ ਹੈ? ਹਾਲੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂ ਚੁੱਪ ਹੈ? ਕਿਉਂ ਨਹੀਂ ਫਿਰ ਉਹ ਹਾਈ ਕੋਰਟ ਪਹੁੰਚੇ?
ਇਹਦੇ ਪਿੱਛੇ ਬਹੁਤ ਕੋਝੀ ਸਿਆਸਤ ਹੈ, ਬਹੁਤ ਕੋਝੀ ਔਰ ਗੰਦੀ ਸਿਆਸਤ ਹੈ।
ਹੂੰ ਹੂੰ
ਤੁਸੀਂ ਇੱਕ ਗੱਲ ਨੂੰ ਸਮਝੋ ਕਿ ਇੱਕ ਬਕਾਇਦਾ ਜਿਹੜੀ ਹੈਗੀ ਹੈ ਡਾਕਟਰ ਈਸ਼ਰ ਸਿੰਘ, ਉਹਨਾਂ ਨੇ ਆਪਣੀ ਰਿਪੋਰਟ ਦਿੱਤੀ ਗਿਆਰਾਂ ਸੌ ਪੰਨਿਆਂ ਦੀ।
ਜੀ ਜੀ।
ਉਸ ਰਿਪੋਰਟ ਨੂੰ ਮੈਂ ਜਾਤੀ ਤੌਰ ਤੇ ਆਪ ਪੜ੍ਹਿਆ ਹੈਗਾ।
ਹੂੰ
ਉਸ ਦੇ ਵਿੱਚ ਜਿਹੜੇ ਤਿੰਨ ਸੌ ਅਠਾਈ ਸਰੂਪ ਹੈਗੇ ਆ ਨਾ, ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਸਲਾ ਹੈਗਾ ਉਹ ਪ੍ਰਬੰਧ ਦੀਆਂ ਊਣਤਾਈਆਂ ਕਰਕੇ, ਜਿਹੜੇ ਮੁਲਾਜ਼ਮ ਹੈਗੇ ਆ ਉਹਨਾਂ ਦੇ ਲਾਲਚ ਵਸ ਹੋਣ ਕਰਕੇ, ਜੋ ਵੀ ਉਹਨਾਂ ਵਿੱਚ ਪੈਸੇ ਦੀ ਅਮੈਜ਼ਲਮੈਂਟ ਕਹਿ ਲਓ, ਉਹ ਕਰਨ ਕਰਕੇ ਸਾਰਾ ਕੁਝ ਹੋਇਆ ਵਾ ਹੈਗਾ।
ਜੀ, ਹੂੰ ਹਾਂ ਹੂੰ ਹੂੰ
ਪਿਛਲੇ ਟਾਈਮ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਵਿੱਚ ਇਹਨਾਂ ਨੇ ਧਾਰਾ ਜਿਹੜੀ ਹੈਗੀ ਆ ਐਡ ਕਰਨ ਦੀ ਕੋਸ਼ਿਸ਼ ਕੀਤੀ, ਉਹ ਕੀ ਸੀ?
ਹੂੰ ਹੂੰ
ਇਹੀ ਕੁਛ ਹੈ।
ਹੂੰ
ਇਹ ਤਰੀਕੇ ਦੇ ਨਾਲ ਉਸ ਪ੍ਰਬੰਧ ਦੇ ਵਿੱਚ ਇਹ ਜਿਹੜੀ ਹੈਗੀ ਆ ਨਾ, ਇਹ ਜਿਹੜੀ aam aadmi party, ਇਹ ਬਹੁਤ ਕੋਝੀ ਔਰ ਬਹੁਤ ਹੀ ਮਤਲਬ ਜਿਹਨੂੰ ਆਪਾਂ ਕਹਿੰਦੇ ਬਹੁਤ ਹੀ ਘਟੀਆ ਦਰਜੇ ਦੀ ਸਿਆਸਤ ਕਰ ਰਹੇ ਹੈਗੇ ਆ।
ਹੂੰ ਹੂੰ।
ਇਹਨਾਂ ਨੂੰ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਹੈਗਾ।